ਰੋਲ ਹੈ ਜੀ। ਗੁਪਤਾ ਜੀ, ਅੱਜ ਮੀਟਿੰਗ ਰੱਖੀ ਹੈ, ਉਸ ਬਾਰੇ ਜਾਣਕਾਰੀ ਦਿਓ।
ਅੱਜ ਸ਼ਿਵ ਸੈਨਾ ਹਿੰਦੁਸਤਾਨ, ਹਿੰਦੁਸਤਾਨ ਸ਼ਕਤੀ ਸੈਨਾ ਦੀ ਸਾਂਝੀ ਮੀ- ਮੀਟਿੰਗ ਪਟਿਆਲੇ ਵਿਖੇ ਹੋਈ ਹੈ, ਜਿਸ 'ਚ ਸਾਡੇ ਸਾਰੇ ਤਮਾਮ ਲੀਡਰ ਸਾਹਿਬਾਨ ਜਿਹੜੇ ਪਟਿਆਲੇ ਨਾਲ ਸੰਬੰਧਿਤ ਹੈ, ਉਹ ਸਾਰੇ ਹਾਜ਼ਰ ਹੋਏ। ਔਰ ਅੱਜ ਦੀ ਬੈਠਕ ਦੇ ਵਿੱਚ ਸਭ ਤੋਂ ਵਿਸ਼ੇਸ਼ ਗੱਲ ਇਹ ਰਹੀ ਕਿ ਜਿਹੜੇ ਸਾਡੇ ਲੋਕ ਸਭਾ ਹਲਕਾ ਪਟਿਆਲਾ ਦੇ ਉਮੀਦਵਾਰ ਹੈ ਸ੍ਰੀ ਕ੍ਰਿਸ਼ਨ ਕੁਮਾਰ ਗਾਬਾ ਜੀ, ਉਹਨਾਂ ਦੀ ਚੋਣ ਮੁਹਿੰਮ ਨੂੰ ਤਿੱਖਾ ਕਰਨ ਦਾ ਫੈਸਲਾ ਕੀਤਾ ਹੈ। ਪਟਿਆਲੇ ਜ਼ਿਲ੍ਹੇ ਨਾਲ ਸੰਬੰਧਿਤ ਸ਼ਿਵ ਸੈਨਾ ਹਿੰਦੁਸਤਾਨ, ਹਿੰਦੁਸਤਾਨ ਸ਼ਕਤੀ ਸੈਨਾ ਦੇ ਸਮੂਹ ਲੀਡਰਸ਼ਿਪ ਨੇ ਫੈਸਲਾ ਕੀਤਾ ਹੈ ਕਿ ਅੱਜ ਤੋਂ ਬਾਅਦ ਅ, ਲਗਭਗ ਮਈ ਦੇ ਅੱਧ ਤੱਕ ਚੋਣ ਜਲਸਿਆਂ, ਚੋਣ ਰੈਲੀਆਂ ਦਾ ਪ੍ਰੋਗਰਾਮ ਅੱਜ ਉਲੀਕਿਆ ਗਿਆ ਹੈ, ਜਿਹਦੇ ਤਹਿਤ ਕੱਲ੍ਹ ਪਹਿਲਾ ਬੈਠਕ ਸਾਡੇ ਜਿਹੜੇ ਹਿਤੇਸ਼ ਰਿੰਕੂ ਜੀ ਨੇ, I T cell Punjab ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਨਾਭੇ 'ਚ ਕੱਲ੍ਹ ਦੋ ਜਲਸੇ ਸ਼ਿਵ ਸੈਨਾ ਹਿੰਦੁਸਤਾਨ ਕਰਨ ਜਾ ਰਹੀ ਹੈ। ਉਸ ਤੋਂ ਬਾਅਦ ਪਟਿਆਲੇ ਦੇ ਵਿੱਚ, ਸਮਾਣੇ ਦੇ ਵਿੱਚ ਔਰ ਪਾਤੜਾਂ, ਘੱਗਾ, ਸਾਰੇ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਲਗਭਗ ਪੰਜਾਹ ਜਲਸਿਆਂ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ, ਜਿਹਦੇ ਵਿੱਚ ਸਾਡੀ ਮਹਿਲਾ ਇਕਾਈ ਸਵਰਾਜ ਘੁੰਮਣ ਜੀ, ਸਾਡੇ ਕਾਂਤਾ ਬਾਂਸਲ ਜੀ ਦੀ ਅਗਵਾਈ 'ਚ ਮਹਿਲਾ ਇਕਾਈ ਵੀ ਬਹੁਤ ਜ਼ਿਆਦਾ ਐਕਟਿਵ ਹੋਏਗੀ। ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਹੈ ਦੀਪਕ ਵਸ਼ਿਸ਼ਟ ਜੀ, ਹਰਪ੍ਰੀਤ ਜੀ ਔਰ ਰਿੰਕੂ ਜੀ, ਇਹਨਾਂ ਦੀ ਅਗਵਾਈ 'ਚ ਪੂਰੇ ਜ਼ਿਲ੍ਹੇ 'ਚ ਜਿਹੜਾ ਮੁਹਿੰਮ ਵਿੱਢ ਦਿੱਤੀ ਜਾਊਗੀ। ਸਮਾਣੇ ਵੀ ਦੋ ਤਿੰਨ ਜਲਸੇ ਵੱਡੇ ਪੱਧਰ 'ਤੇ ਕੀਤੇ ਜਾ ਰਹੇ ਨੇ। ਪਰ ਅੱਜ ਵੱਡੇ ਪੱਧਰ ਦੇ ਉੱਤੇ ਇੱਕ ਫੈਸਲਾ ਕੀਤਾ ਗਿਆ ਕਿ ਸ੍ਰੀ ਰਵਿੰਦਰ ਸਿੰਗਲਾ ਜੀ, ਜਿਹੜੇ ਸਾਡੇ ਵਾਈਸ ਪ੍ਰਧਾਨ ਸੀਗੇ, ਉਹਨਾਂ ਨੂੰ ਸ਼ਿਵ ਸੈਨਾ ਹਿੰਦੁਸਤਾਨ ਪੰਜਾਬ ਇਕਾਈ ਦਾ ਸੂਬਾ ਦੇ ਵਿੱਚ ਪੰਜਾਬ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਹੈ। ਔਰ ਦੂਸਰਾ, ਸਾਡੇ ਜਿਹੜੇ ਬਹੁਤ ਹੀ ਮਿਹਨਤੀ ਔਰ ਪੁਰਾਣੇ ਕਾਰਜਕਰਤਾ ਨੇ, ਪੁਰਾਣੇ ਲੀਡਰ ਨੇ ਔਰ ਕਈ ਚੋਣਾਂ ਜਿਵੇਂ ਵਿਧਾਨ ਸਭਾ ਦੀਆਂ ਔਰ ਐਮਪੀ ਦੀਆਂ ਚੋਣਾਂ ਲੜ ਚੁੱਕੇ ਹੈ, ਜਿਨ੍ਹਾਂ ਦਾ ਨਾਮ ਸ੍ਰੀ ਸ਼ਮਾਕਾਂਤ ਪਾਂਡੇ ਹੈ, ਉਹ ਸ਼ਮਾਕਾਂਤ ਪਾਂਡੇ ਜੀ ਨੂੰ ਪੰਜਾਬ ਇਕਾਈ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਗਿਆ ਹੈ, ਜਿਹੜੇ ਕਿ ਸਾਡੇ ਜ਼ਿਲ੍ਹੇ ਦੇ ਵੀ ਇੰਚਾਰਜ ਨੇ ਔਰ ਉੱਤਰ ਪ੍ਰਦੇਸ਼, ਬਿਹਾਰ ਦੇ ਵੀ ਪ੍ਰਭਾਰੀ ਨੇ। ਉਹਨਾਂ ਦੀ ਅਗਵਾਈ ਦੇ ਵਿੱਚ ਉੱਤਰ ਪ੍ਰਦੇਸ਼ ਔਰ ਬਿਹਾਰ ਦੀਆਂ ਚੋਣਾਂ ਵੀ ਲੜੀਆਂ ਜਾ ਰਹੀਆਂ ਨੇ। ਤੇ ਇਹ ਦੋ ਨਿਯੁਕਤੀਆਂ ਜਿਹੜੀਆਂ ਬੜੀਆਂ ਅਹਿਮ ਕੀਤੀਆਂ ਗਈਆਂ, ਜਿਹਦੇ ਤਹਿਤ ਅ, ਤੁਹਾਨੂੰ ਜਿਵੇਂ ਮੈਂ ਦੱਸਿਆ ਹੈ ਕਿ ਰਵਿੰਦਰ ਸਿੰਗਲਾ ਜੀ ਪੰਜਾਬ ਇਕਾਈ ਦੇ ਚੇਅਰਮੈਨ ਨਿਯੁਕਤ ਕੀਤੇ ਗਏ ਔਰ ਜਿਹੜੀ ਪਹਿਲੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸੀ, ਉਹਨਾਂ ਦੀ ਨਿਯੁਕਤੀ ਰੱਦ ਕਰਦੇ ਹੋਏ ਹੁਣ ਨਵੀਂ ਨਿਯੁਕਤੀ ਜਿਹੜੀ ਹੈ ਸ਼੍ਰੀ ਸ਼ਮਾਕਾਂਤ ਪਾਂਡੇ ਜੀ ਨੂੰ ਦੇ ਦਿੱਤੀ ਗਈ ਹੈ। ਉਹ ਅੱਜ ਤੋਂ ਬਾਅਦ ਸੂਬਾ ਇਕਾਈ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਦੇ ਤੌਰ ਤੇ ਕੰਮ ਕਰਨਗੇ। ਔਰ ਜਿਵੇਂ ਮੈਂ ਦੱਸਿਆ ਹੈ ਕਿ ਸ਼ਿਵ ਸੈਨਾ ਹਿੰਦੁਸਤਾਨ ਵੈਸੇ ਤੇ ਲਗਭਗ ਪੰਜਾਹ ਸੀਟਾਂ ਦੇ ਉੱਤੇ ਆਪਣੇ ਉਮੀਦਵਾਰ ਲੜਾ ਲ- ਲੜਾਏਗੀ, ਜਿਹਦੇ ਵਿੱਚ ਅਸੀਂ ਤਕਰੀਬਨ ਕੁਝ ਉਮੀਦਵਾਰ ਘੋਸ਼ਿਤ ਕੀਤੇ ਔਰ ਕੁਝ ਅਸੀਂ ਜਲਦੀ ਘੋਸ਼ਿਤ ਕਰਨ ਵਾਲੇ ਹਾਂ। ਔਰ ਉਸ ਦੇ ਤਹਿਤ ਅੱਜ ਪਟਿਆਲਾ ਸੀਟ ਦਾ ਫੈਸਲਾ ਕੀਤਾ ਗਿਆ ਕਿ ਕੇ ਕੇ ਗਾਬਾ ਜੀ ਦੀ ਚੋਣ ਮੁਹਿੰਮ ਨੂੰ ਹੋਰ ਤੇਜ਼ ਕੀਤਾ ਜਾਊਗਾ, ਜਿਹਦੇ ਤਹਿਤ ਲਗਭਗ ਵੀਹ ਤੀਹ ਮੀਟਿੰਗਾਂ ਅੱਜ ਜਿਹੜੀਆਂ ਹੈ ਡਿਟੇਲ 'ਚ ਨਿਰ- ਨਿਰਧਾਰਿਤ ਕਰ ਦਿੱਤੀਆਂ ਗਈਆਂ, ਜਿਹਦੇ ਤਹਿਤ ਸਮਾਣਾ, ਪਾਤੜਾਂ, ਘੱਗਾ, ਪਟਿਆਲਾ, ਘਨੌਰ, ਸਨੌਰ, ਇਹ ਸਾਰੇ ਇਲਾਕੇ ਦੇ ਵਿੱਚ ਪਾਰਟੀ ਵਰਕਰਾਂ ਦੀ ਡਿਊਟੀ ਲਗਾ ਕੇ ਉੱਥੇ ਰੈਲੀਆਂ ਅ, ਜਿਹੜੀਆਂ ਹੈ ਅ, ਨਿਸ਼ਚਿਤ ਕਰ ਦਿੱਤੀਆਂ ਗਈਆਂ, ਡੇਟਾਂ ਉਹਦੀਆਂ ਅਨਾਊਂਸ ਹੋ ਗਈਆਂ। ਲਗਭਗ ਪੰਦਰਾਂ ਮਈ ਤੱਕ ਸ਼ਿਵ ਸੈਨਾ ਹਿੰਦੁਸਤਾਨ ਆਪਣੀ ਅ, ਜਿਹੜੀ ਹੈ ਇੱਕ ਪਹਿਲੇ ਰਾਊਂਡ ਦੇ ਪ੍ਰਚਾਰ ਮੁਹਿੰਮ ਨੂੰ ਭਖਾ ਦੇਗੀ।
ਕਿਹੜੀ ਕਿਹੜੀ ਥਾਂ ਤੋਂ ਉਮੀਦਵਾਰ ਐਲਾਨ ਕੀਤੇ ਹੋਰ ਇਸ ਤੋਂ ਇਲਾਵਾ?
ਪਹਿਲੇ ਇੱਕ ਲਿਸਟ ਆ ਚੁੱਕੀ ਹੈ, ਦੂਸਰੀ ਲਿਸਟ ਵੀ ਅਸੀਂ ਬਹੁਤ ਛੇਤੀ ਦੋ ਚਾਰ ਦਿਨਾਂ 'ਚ ਅਸੀਂ ਘੋਸ਼ਿਤ ਕਰਾਂਗੇ, ਜਿਹਦੇ 'ਚ ਅਸੀਂ ਬਿਹਾਰ, ਉੱਤਰ ਪ੍ਰਦੇਸ਼, ਆਪਣਾ ਪੰਜਾਬ, ਇਸੇ ਤਰ੍ਹਾਂ ਜੇ ਐਂਡ ਕੇ ਤੇ ਦੂਸਰੇ ਸੂਬਿਆਂ ਦੇ ਉਮੀਦਵਾਰਾਂ ਦੇ ਨਾਮਾਂ ਦੀ ਲਿਸਟ ਜਿਹੜੀ ਹੈ ਦੂਸਰੀ ਉਹ ਜਾਰੀ ਕਰ ਦਾਂਗੇ।
ਇੱਕ ਤੁਹਾਡਾ ਮੁੱਦਾ ਕੀ ਹੈ ਜੀ, ਜਿਸ ਤੁਸੀਂ ਕਿਸ ਵਿਸ਼ੇ ਤੇ ਚੋਣਾਂ ਲੜਦੇ ਹੋ ਜੀ?
ਦੇਖੋ, ਸਾਡਾ ਮੁੱਦਾ ਜਿਹੜਾ ਸਭ ਤੋਂ ਪੁਰਾਣਾ ਹੈ ਕਿ ਪੈਂਤੀ ਹਜ਼ਾਰ ਅੱਤਵਾਦ ਪੀੜਿਤ ਹਿੰਦੂ ਦਾ ਮੁਆਵਜ਼ਾ ਸੱਤ ਸੌ ਇਕਿਆਸੀ ਕਰੋੜ ਰੁਪਏ ਮਨਜ਼ੂਰ ਕੀਤਾ ਗਿਆ ਔਰ ਉਹਦੇ ਵਿੱਚ ਅਕਾਲੀ ਦਲ ਦੇ ਨਾਲ ਬੀਜੇਪੀ ਦਸ ਸਾਲ ਸਰਕਾਰ ਤੇ ਰਹੀ। ਵੱਡਾ ਮੁੱਦਾ ਇਹ ਹੈ ਕਿ ਤੁਸੀਂ ਦਸ ਸਾਲ ਸਰਕਾਰ 'ਚ ਰਹੇ, ਪਾਵਰ ਤੇ ਇੰਜੋਏ ਕਰਦੇ ਰਹੇ, ਮਲਾਈ ਲੁੱਟਦੇ ਰਹੇ, ਲੇਕਿਨ ਪੰਜਾਬ ਦੇ ਅੱਤਵਾਦ ਪੀੜਿਤ ਹਿੰਦੂਆਂ ਲਈ ਕੁਝ ਨਹੀਂ ਕੀਤਾ। ਦੂਸਰੇ ਪਾਸੇ ਕਸ਼ਮੀਰ ਘਾਟੀ ਦੇ ਵਿੱਚ ਜਿਨ੍ਹਾਂ ਨੇ ਹਿੰਦੂਆਂ ਨੂੰ ਉੱਥੋਂ ਖਦੇੜਿਆ, ਅੱਤਵਾਦ ਨੂੰ ਵਧਾਇਆ, ਫੁਲਾਇਆ, ਪਾਕਿਸਤਾਨ ਦੇ ਸਾਰੇ ਤੇ ਕਤਲੋਗਾਰਤ ਕੀਤੀ, ਉਹਨਾਂ ਨੂੰ ਰਾਸ਼ਟਰੀ ਮੁੱਖ ਧਾਰਾ 'ਚ ਲਿਆਉਣ ਦੇ ਲਈ ਅਰਬੋਂ ਖਰਬੋਂ ਰੁਪਏ ਦਾ ਪੈਕੇਜ ਦਿੱਤਾ ਗਿਆ, ਲੇਕਿਨ ਕਸ਼ਮੀਰ ਦੀ ਵਾਦੀ ਦੇ ਅੰਦਰ ਉਹ ਖਦੇੜੇ ਗਏ ਹਿੰਦੂ ਪੰਡਤਾਂ ਨੂੰ ਵਸਾਉਣ ਲਈ ਅੱਜ ਤੱਕ ਕੋਈ ਕਲੋਨੀ ਨਹੀਂ ਬਣੀ, ਇੱਕ ਵੀ ਹਿੰਦੂ ਪੀੜਿਤ ਉੱਥੇ ਵਸਾਇਆ ਨਹੀਂ ਗਿਆ, ਉਹਨਾਂ ਦੇ ਉਹਨਾਂ ਦੀ ਬਿਹਤਰੀ ਲਈ ਕੁਝ ਨਹੀਂ ਕੀਤਾ ਗਿਆ। ਅੱਜ ਵੀ ਜਿਹੜੀ ਧਾਰਾ ਤਿੰਨ ਸੌ ਸੱਤਰ ਖਤਮ ਕੀਤੀ ਗਈ ਹੈ, ਉੱਥੇ ਕੋਈ ਬੰਦਾ ਜ਼ਮੀਨ ਨਹੀਂ ਲੈ ਸਕਦਾ, ਟਾਰਗੇਟ ਕਿਲਿੰਗ ਹੋ ਰਹੀ ਹੈ। ਪਹਿਲਾਂ ਵੀ ਅੰਮ੍ਰਿਤਸਰ ਤੋਂ ਗਏ ਹੋਏ ਲੋਕਾਂ ਦੀ ਟਾਰਗੇਟ ਕਿਲਿੰਗ ਹੋਈ, ਕੱਲ੍ਹ ਵੀ ਇੱਕ ਮਜ਼ਦੂਰ ਵਰਗ ਨਾਲ ਸੰਬੰਧਿਤ ਟਾਰਗੇਟ ਕਿਲਿੰਗ ਹੋਈ। ਤੇ ਧਾਰਾ ਤਿੰਨ ਸੌ ਸੱਤਰ ਸਮਾਪਤ ਕਰਨ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਰਾਸ਼ਟਰੀ ਮੁੱਖ ਧਾਰਾ ਦੇ ਨਾਮ ਦੇ ਉੱਤੇ ਅਰਬਾਂ ਰੁਪਏ ਦਾ ਪੈਕੇਜ ਉੱਥੇ ਦੇ ਰਹੀ ਹੈ, ਲੇਕਿਨ ਅੱਤਵਾਦ ਪੀੜਿਤ ਜਿਹੜੇ ਹਿੰਦੂ ਸੀ, ਜਿਨ੍ਹਾਂ ਨੂੰ ਕਸ਼ਮੀਰ ਵੈਲੀ ਦੇ ਅੰਦਰ ਵਸਾਇਆ ਜਾਣਾ ਚਾਹੀਦਾ ਸੀ, ਜਿਨ੍ਹਾਂ ਦੀ ਜਾਇਦਾਦ ਛੁਡਾਈ ਜਾਣੀ ਚਾਹੀਦੀ, ਉਸ ਮਾਮਲੇ 'ਚ ਬੀਜੇਪੀ ਬਿਲਕੁਲ ਫੇਲ ਹੋਈ ਹੈ। ਇਸੇ ਤਰ੍ਹਾਂ ਅਸੀਂ ਜਿਹੜਾ ਘੜਾਮ ਦਾ ਮੁੱਦਾ ਚੁੱਕ ਰਹੇ ਸੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਤੋਂ, ਹੁਣ ਅਕਾਲੀ ਦਲ ਚੋਣਾਂ ਦੇ ਨੇੜੇ ਆ ਕੇ ਕਹਿ ਰਿਹਾ ਜੇ ਸਾਡੀ ਸਰਕਾਰ ਬਣੇਗੀ ਅਸੀਂ ਘੜਾਮ ਵਿਖੇ ਮੰਦਿਰ ਬਣਾਵਾਂਗੇ। ਸਾਡੇ ਜਿਹੜੇ ਮੁੱਦੇ ਉਹ ਚੋਣਾਂ ਤੋਂ ਪ੍ਰੇਰਿਤ ਨਹੀਂ ਹੁੰਦੇ। ਅਸੀਂ ਚੋਣਾਂ ਤੋਂ ਪਹਿਲਾਂ ਸਨਾਤਨ ਹਿੰਦੂ ਸੰਸਕ੍ਰਿਤੀ, ਸਮਾਜ ਔਰ ਪੰਜਾਬ ਦੀ ਬਿਹਤਰੀ ਲਈ ਗੱਲ ਕੀਤੀ, ਜਿਹਦੇ ਲਈ ਅੱਜ ਅੱਜ ਪੰਜਾਬ ਦਾ ਅਕਾਲੀ ਦਲ ਗੱਲ ਕਰ ਰਿਹਾ ਹੈ। ਅਸੀਂ ਕਹਿਣਾ ਚਾਹੁੰਦੇ ਹਾਂ ਪੰਥਕ ਅਕਾਲੀ ਦਲ ਨੂੰ ਤਾਂ ਘੜਾਮ ਦਾ ਮਹੱਤਵ ਪਤਾ ਲੱਗ ਗਿਆ, ਪੰਥਕ ਅਕਾਲੀ ਦਲ ਨੂੰ ਤਾਂ ਹਿੰਦੂ ਸੰਸਕ੍ਰਿਤੀ ਦਾ ਮਹੱਤਵ ਪਤਾ ਲੱਗ ਗਿਆ, ਲੇਕਿਨ ਜਿਹੜਾ ਬੀਜੇਪੀ ਹੈ, ਭਾਰਤੀ ਜਨਤਾ ਪਾਰਟੀ ਹੈ, ਜਿਹੜੇ ਕਿ ਸਾਡੀ ਸੰਸਕ੍ਰਿਤੀ ਦੇ ਠੇਕੇਦਾਰ ਹੈ, ਉਹਨਾਂ ਨੂੰ ਘੜਾਮ ਦਾ ਮਹੱਤਵ ਨਹੀਂ ਪਤਾ ਲੱਗਾ। ਇਹ ਮੁੱਦੇ ਔਰ ਖਾਸ ਕਰਕੇ ਜਿਹੜਾ ਐਜੂਕੇਸ਼ਨ ਹੈ, ਡਿਗਰੀਆਂ ਦੇ ਕੇ ਯੂਨੀਵਰਸਿਟੀ ਔਰ ਕਾਲਜ ਤੋਂ ਬਾਹਰ ਸਾਡੇ ਸਟੂਡੈਂਟ ਆ ਰਹੇ ਹੈ, ਉਸ ਐਜੂਕੇਸ਼ਨ ਨੂੰ ਸ਼ਿਵ ਸੈਨਾ ਹਿੰਦੁਸਤਾਨ ਰੁਜ਼ਗਾਰ ਨਾਲ ਜੋੜਨਾ ਚਾਹੁੰਦਾ ਹੈ। ਆਰਥਿਕ ਆਧਾਰ ਦੇ ਉੱਤੇ ਰਿਜ਼ਰਵੇਸ਼ਨ ਮਿਲਣੀ ਚਾਹੀਦੀ ਹੈ, ਜਾਤ ਪਾਤ ਦੇ ਉੱਤੇ ਰਿਜ਼ਰਵੇਸ਼ਨ ਨਹੀਂ ਮਿਲਣੀ ਚਾਹੀਦੀ। ਇਹਨਾਂ ਸਾਰਿਆਂ ਮੁੱਦਿਆਂ ਦੇ ਡਿਟੇਲ ਜਿਹੜੀ ਗੱਲ ਹੈ ਉਹ ਅਸੀਂ ਕੁਝ ਦਿਨਾਂ 'ਚ ਆਪਣਾ ਮੈਨੀਫੈਸਟੋ ਲਿਆ ਰਹੇ ਹਾਂ ਵੀ ਕਿੰਨਾਂ ਚੀਜ਼ਾਂ ਦੇ ਉੱਤੇ ਸ਼ਿਵ ਸੈਨਾ ਹਿੰਦੁਸਤਾਨ ਲੜੇਗੀ, ਉਹਦੇ ਉੱਤੇ ਅਸੀਂ ਪੂਰਾ ਫੋਕਸ ਕਰਾਂਗੇ।
ਪੰਜਾਬ 'ਚ ਬੜੀ ਹੈਰਾਨਗੀ ਦੀ ਗੱਲ ਹੈ ਕਿ ਜਿਹੜੇ ਲੋਕ ਦਲ ਬਦਲ ਰਹੇ, ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਵੀ, ਆਮ ਆਦਮੀ ਪਾਰਟੀ ਵੀ ਟਿਕਟ ਦੇ ਰਹੀ ਹੈ। ਹੁਣ ਜਿਹੜਾ ਵਿਚਾਰਧਾਰਾ ਦੀ ਲੜਾਈ ਸਮਾਪਤ ਹੋ ਗਈ, ਕੇਵਲ ਸੱਤਾ ਦੀ ਮਲਾਈ ਕਿਹੜੀ ਪਾਰਟੀ 'ਚ ਚੱਟੀ ਜਾ ਸਕਦੀ ਹੈ, ਉਸ ਪਾਰਟੀ ਦੀ ਟਿਕਟ ਲੈਣ ਨੂੰ ਪਹਿਲ ਦਿੱਤਾ ਜਾ ਰਿਹਾ ਹੈ। ਅਸੀਂ ਦੇਖ ਰਹੇ ਹਾਂ ਕਿ ਕੁਝ ਦਿਨ ਪਹਿਲਾਂ ਜਿਹੜੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਸੀਗੇ, ਉਹ ਬੀਜੇਪੀ 'ਚ ਜਾ ਰਹੇ, ਜਿਹੜੇ ਅਕਾਲੀ ਦਲ ਦੇ ਸੀ ਉਹ ਬੀਜੇਪੀ 'ਚ ਜਾ ਰਹੇ। ਬੀਜੇਪੀ ਵਾਲਿਆਂ ਨੂੰ ਕਿਸੇ ਨੂੰ ਟਿਕਟ ਨਹੀਂ ਮਿਲ ਰਹੀ, ਉਹ ਅਕਾਲੀ ਦਲ ਦੇ ਰਸਤੇ ਤੇ ਜਾ ਰਿਹਾ। ਤੇ ਐਸੀ ਰਾਜਨੀਤੀ ਤੋਂ ਉੱਪਰ ਉੱਠ ਕੇ, ਬੇਸ਼ੱਕ ਸਾਡੀ ਪਾਰਟੀ ਛੋਟੀ ਹੈ, ਪਰ ਅਸੀਂ ਆਪਣੀ ਮੁੱਦਿਆਂ ਦੇ ਉੱਤੇ, ਆਪਣੀ ਸੋਚ ਦੇ ਉੱਤੇ, ਆਪਣੀ ਵਿਚਾਰਧਾਰਾ ਦੇ ਉੱਤੇ ਪਹਿਰਾ ਦਿੰਦੇ ਹੋਏ ਅਸੀਂ ਇਸ ਲੋਕਤੰਤਰ ਦੇ ਮਹਾਪਰਵ ਦੇ ਉੱਤੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਆਪਣੇ ਉਮੀਦਵਾਰ ਉਤਾਰ ਰਹੇ ਹਾਂ।